ਹਾਂਜੀ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬੜੀ ਖੁਸ਼ੀ ਦੀ ਇੱਕ ਖਬਰ ਸੁਣਾ ਰਿਹਾ ਕਿ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸੱਤੇ ਵੱਡਾ ਸਤਗੁਰ ਨਾਨਕ ਜਿਨ ਕਰ ਰਾਖੀ ਮੇਰੀ ਸੋ ਇਸ ਸਮੇ ਉਸ ਪ੍ਰਭੂ ਰਾਮ ਜੀ ਦੀ ਅਪਾਰ ਕਿਰਪਾ ਹੋਈ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਇੱਕ ਵਿਸ਼ੇਸ਼ ਨਿਮੰਤਰਣ ਕਹਿ ਸਕਦੇ ਆ ਜਾਂ ਕਾਰਡ ਕਹਿ ਸਕਦੇ ਆ ਆਇਆ ਜਿਹਦੇ ਵਿੱਚ ਸੰਕਲਪ ਵਾਹ ਜੀ ਵਾਹ ਕੀ ਬਾਤ ਆ ਸੋ ਸਤਗੁਰਾਂ ਨੇ ಅಪਾਰ ਕਿਰਪਾ ਕੀਤੀ ਇਸ ਨਿਮੰਤਰਣ ਨੂੰ ਮਹਾਰਾਜ ਨੇ ਆਪ ਸ਼੍ਰੀ ਰਾਮ ਜੀ ਨੇ ਭੇਜਿਆ ਸੋ ਮੇਰੇ ਵਾਸਤੇ ਇੱਕ ਬਹੁਤ ਖੁਸ਼ੀ ਦੀ ਗੱਲ ਆ ਭਾਗਾਂ ਦੀ ਗੱਲ ਆ ਕਿ ਉਸ ਮਹਾਨ ਧਰਤੀ ਤੋਂ ਸਾਨੂੰ ਇਹ ਇੱਕ ਸੱਦਾ ਪੱਤਰ ਰਾਮਨ ਲੱਲਾ ਜੀ ਨੇ ਆਪ ਭੇਜਿਆ ਤੇ ਦੇਖੋ ਤਾਂ ਕਿਵੇਂ ਬੜਾ ਸੋਹਣਾ ਅਗੇ ਪ੍ਰੈਜ਼ੈਂਟ ਕੀਤਾ ਕਾਰਡ ਨੂੰ ਤੇ ਲਓ ਸਭ ਤੋਂ ਪਹਿਲਾਂ ਰਾਮਨ ਲੱਲਾ ਜੀ ਦੀ ਜੋ ਅਗੇ ਮੂਰਤੀ ਬਣਨੀ ਆ ਸੋ ਬਹੁਤ ਸ੍ਰੂਪ ਲੱਗਿਆ ਬੜਾ ਸੁੰਦਰ ਹੈ ਨਮਸਕਾਰ ਆ ਚਾਹਨਾ ਨੂੰ ਤੇ ਇਹ ਕਾਰਡ ਹੈ ਸੋ ਹਰ ਇੱਕ ਚੀਜ਼ ਨੂੰ ਇਸ ਢੰਗ ਨਾਲ ਮਹਿਸੂਸ ਕਰ ਰਿਹਾ ਕਿ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਪਰਮਾਤਮਾ ਨੇ ਐਸੀ ਕਿਰਪਾ ਕੀਤੀ ਹੈ ਕਿ ਆਪਣਾ ਪ੍ਰਸ਼ਾਦ ਆਪਣਾ ਆਸ਼ੀਰਵਾਦ ਉਹ ਪਰਮਾਤਮਾ ਨੇ ਆਪ ਭੇਜਿਆ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੇ ਦਰਸ਼ਨ ਕਰਾਵਾਂਗਾ ਸੋ ਅਰਦਾਸ ਹੈ ਮਹਾਰਾਜ ਦੇ ਚਾਨਣ ਚ ਕਿ ਇਹ ਸਾਡੇ ਬਜ਼ੁਰਗਾਂ ਦੀ ਜਥੇਦਾਰ ਆ ਬਾਬਾ ਫਕੀਰ ਸਿੰਘ ਜੀ ਦੀ ਉਹ ਕਮਾਈ ਆ ਲੋ ਜੀ ਪੂਜਿਤ ਕੀ ਆ ਮਾਤਾ ਸੋ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਪਰਿਵਾਰ ਤੇ ਮੈਂ ਕੋਟ ਕੋਟ ਉਸ ਧਰਤੀ ਨੂੰ ਉਸ ਜਗ੍ਹਾ ਨੂੰ ਨਾਮ ਸ਼ਕਾਰ ਕਰਦਾ ਜਿੱਥੇ ਇਸ ਸਮੇਂ ਪੂਰੀ ਦੁਨੀਆ ਜਿਹੜੀ ਹੈਗੀ ਆ ਸਜਦਾ ਕਰਨ ਆ ਰਹੀ ਆ ਤੇ ਸਾਨੂੰ ਵੀ ਉਸ ਧਰਤੀ ਤੇ ਇਹ ਮਾਣ ਸਾਡੇ ਬਜ਼ੁਰਗਾਂ ਜਥੇਦਾਰ ਬਾਬਾ ਫਕੀਰ ਸਿੰਘ ਨਿਹੰਗ ਸਿੰਘਾਂ ਦੀ ਬਦੌਲਤ ਉਹਨਾਂ ਦੀ ਕਮਾਈਆਂ ਦੇ ਬਦੌਲਤ ਇਹ ਮਿਲਿਆ ਮੈਂ ਬੇਅੰਤ ਦਿਲ ਦੀਆਂ ਗਹਿਰਾਈਆਂ ਸਾਰੇ ਟਰੱਸਟ ਦਾ ਸਾਧਨੀ ਸੰਗਤਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ